ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. America ਦੇ ਮੈਰੀਲੈਂਡ ਸੂਬੇ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਪਿਛਲੇ ਹਫ਼ਤੇ ਤੋਂ ਲਾਪਤਾ 27 ਸਾਲਾ ਭਾਰਤੀ ਮੂਲ ਦੀ ਕੁੜੀ ਦੀ ਲਾਸ਼ ਬਰਾਮਦ ਹੋਈ ਹੈ। ਮ੍ਰਿਤਕਾ ਦੀ ਪਛਾਣ ਨਿਕਿਤਾ ਗੋੜੀਸ਼ਾਲਾ ਦੇ ਵਜੋਂ ਹੋਈ ਹੈ, ਜੋ ਕਿ ਐਲੀਕੋਟ ਸਿਟੀ ਦੀ ਰਹਿਣ ਵਾਲੀ ਸੀ। ਪੁਲਿਸ ਨੂੰ ਸ਼ੱਕ ਹੈ ਕਿ ਨਿਕਿਤਾ ਦਾ ਕਤਲ ਉਸਦੇ ਸਾਬਕਾ ਪ੍ਰੇਮੀ ਅਰਜੁਨ ਸ਼ਰਮਾ ਨੇ ਕੀਤਾ ਹੈ, ਜੋ ਵਾਰਦਾਤ ਤੋਂ ਬਾਅਦ ਭਾਰਤ ਫਰਾਰ ਹੋ ਗਿਆ ਤੇ ਹਾਵਰਡ ਕਾਉਂਟੀ ਪੁਲਿਸ ਅਨੁਸਾਰ ਨਿਕਿਤਾ 2 ਜਨਵਰੀ ਤੋਂ ਲਾਪਤਾ ਸੀਗੀ। ਪੁਲਿਸ ਨੇ ਐਤਵਾਰ ਨੂੰ ਦੱਸਿਆ ਕਿ ਉਸ ਦੀ ਲਾਸ਼ ਕੋਲੰਬੀਆ ਸਥਿਤ ਉਸਦੇ ਸਾਬਕਾ ਪ੍ਰੇਮੀ ਅਰਜੁਨ ਸ਼ਰਮਾ ਦੇ ਅਪਾਰਟਮੈਂਟ ਦੇ ਵਿੱਚੋਂ ਬਰਾਮਦ ਹੋਈ ਹੈ। ਮੁੱਢਲੀ ਜਾਂਚ ਦੇ ਵਿੱਚੋਂ ਸਾਹਮਣੇ ਆਇਆ ਹੈ ਕਿ ਸਰੀਰ ਉੱਤੇ ਚਾਕੂ ਦੇ ਜ਼ਖਮ ਸਨ ਅਤੇ ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਨਿਕਿਤਾ ਦਾ ਕਤਲ 31 ਦਸੰਬਰ ਦੀ ਸ਼ਾਮ ਨੂੰ ਕਰੀਬ 7 ਵਜੇ ਕੀਤਾ ਗਿਆ ਸੀ।
America ਦੇ ਮੈਰੀਲੈਂਡ ਰਾਜ ਤੋਂ ਇੱਕ ਹੈਰਾਨ ਕਰਨ ਵਾਲਾ ਅਪਰਾਧ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ 27 ਸਾਲਾ ਭਾਰਤੀ ਡਾਕਟਰ ਦਾ ਉਸਦੇ ਪ੍ਰੇਮੀ ਦੁਆਰਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਉਸ ਨੂੰ ਚਾਕੂ ਮਾਰ ਕੇ ਮਾਰਨ ਤੋਂ ਬਾਅਦ ਦੋਸ਼ੀ, ਜਿਸ ਦੀ ਪਛਾਣ ਅਰਜੁਨ ਸ਼ਰਮਾ ਦੇ ਵਜੋਂ ਹੋਈ ਹੈ, ਉਸਨੇ ਮ੍ਰਿਤਕ ਨਿਕਿਤਾ ਗੋਦੀਸ਼ਾਲਾ ਦੀ ਲਾਸ਼ ਨੂੰ ਆਪਣੇ ਘਰ ਦੇ ਵਿੱਚ ਲੁਕਾ ਲਿਆ। ਪੁਲਿਸ ਕੋਲ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ ਗਈ ਅਤੇ ਫਿਰ ਘੰਟਿਆਂ ਦੇ ਅੰਦਰ ਹੀ ਜਹਾਜ਼ ਰਾਹੀਂ ਭਾਰਤ ਭੱਜ ਗਿਆ। ਮ੍ਰਿਤਕ 31 ਦਸੰਬਰ ਨਵੇਂ ਸਾਲ ਦੀ ਸ਼ਾਮ ਤੋਂ ਲਾਪਤਾ ਸੀਗਾ ਤੇ 2 ਜਨਵਰੀ ਨੂੰ ਅਰਜੁਨ ਸ਼ਰਮਾ ਖੁਦ ਪੁਲਿਸ ਸਟੇਸ਼ਨ ਗਿਆ ਅਤੇ ਨਿਕਿਤਾ ਦੇ ਲਈ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ। ਉਸਨੇ ਪੁਲਿਸ ਨੂੰ ਦੱਸਿਆ ਕਿ ਨਿਕਿਤਾ ਨੂੰ ਆਖਰੀ ਵਾਰ ਕੋਲੰਬੀਆ ਦੇ ਵਿੱਚ ਉਸਦੇ ਅਪਾਰਟਮੈਂਟ ਦੇ ਵਿੱਚ ਵੇਖਿਆ ਗਿਆ ਸੀ। ਹਾਲਾਂਕਿ ਰਿਪੋਰਟ ਦਰਜ ਕਰਨ ਤੋਂ ਥੋੜੀ ਦੇਰ ਬਾਅਦ ਹੀ ਅਰਜੁਨ America ਤੋਂ ਭਾਰਤ ਦੇ ਲਈ ਇੱਕ ਫਲਾਈਟ ਵਿੱਚ ਸਵਾਰ ਹੋ ਗਿਆ ਤੇ ਫਰਾਰ ਹੋ ਗਿਆ। 3 ਜਨਵਰੀ ਨੂੰ ਹਾਵਰਡ ਕਾਉਂਟੀ ਪੁਲਿਸ ਨੂੰ ਅਰਜੁਨ ਦੇ ਅਪਾਰਟਮੈਂਟ ਦੇ ਵਿੱਚ ਨਿਕਿਤਾ ਦੀ ਲਾਸ਼ ਮਿਲੀ, ਜਿਸ ਉੱਤੇ ਕਈ ਚਾਕੂਆਂ ਦੇ ਜ਼ਖਮ ਵੀ ਨੇ। ਪੁਲਿਸ ਨੂੰ ਸ਼ੱਕ ਹੈ ਕਿ 31 ਦਸੰਬਰ ਨੂੰ ਸ਼ਾਮ 7 ਵਜੇ ਦੇ ਕਰੀਬ ਉਸ ਦੀ ਹੱਤਿਆ ਕੀਤੀ ਗਈ ਸੀ। ਝੂਠੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਨ ਤੋਂ ਪਹਿਲਾਂ ਅਰਜੁਨ 2 ਦਿਨ ਲਾਸ਼ ਦੇ ਨਾਲ ਅਪਾਰਟਮੈਂਟ ਦੇ ਵਿੱਚ ਰਿਹਾ। ਅਰਜੁਨ ਸ਼ਰਮਾ ਦੇ ਲਈ ਪਹਿਲੀ ਅਤੇ ਦੂਜੀ ਡਿਗਰੀ ਕਤਲ ਦੇ ਲਈ ਇੱਕ ਅਮਰੀਕੀ ਵਾਰੰਟ ਵੀ ਜਾਰੀ ਕਰ ਦਿੱਤਾ ਗਿਆ ਹੈ ਅਤੇ ਅਮਰੀਕੀ ਅਧਿਕਾਰੀ ਉਸ ਨੂੰ ਫੜਨ ਦੇ ਲਈ ਸੰਘੀ ਏਜੰਸੀਆਂ ਅਤੇ ਭਾਰਤ ਸਰਕਾਰ ਦੇ ਨਾਲ ਵੀ ਕੰਮ ਕਰ ਰਹੇ ਨੇ। ਐਲੀਕੋਟ ਸਿਟੀ ਮੈਰੀਲੈਂਡ ਦੇ ਵਿੱਚ ਰਹਿਣ ਵਾਲੀ ਭਾਰਤੀ ਮੂਲ ਦੀ ਸਿਹਤ ਸੰਭਾਲ ਅਤੇ ਡੇਟਾ ਵਿਸ਼ਲੇਸ਼ਣ ਪੇਸ਼ੇਵਰ ਨਿਕਿਤਾ ਦਾ ਇੱਕ ਮਾਮਲਾ ਹੈ, ਜਿਸ ਦੀ ਭਾਰਤੀ ਦੂਤਾਵਾਸ ਦੁਆਰਾ ਪਾਲਣਾ ਕੀਤੀ ਜਾ ਰਹੀ ਹੈ, ਜਿਸ ਨੇ ਉਸਦੇ ਪਰਿਵਾਰ ਨੂੰ ਪੂਰਾ ਸਮਰਥਨ ਦੇਣ ਦਾ ਵੀ ਵਾਅਦਾ ਕੀਤਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. America ਦੇ ਮੈਰੀਲੈਂਡ ਸੂਬੇ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਪਿਛਲੇ ਹਫ਼ਤੇ ਤੋਂ ਲਾਪਤਾ 27 ਸਾਲਾ ਭਾਰਤੀ ਮੂਲ ਦੀ ਕੁੜੀ ਦੀ ਲਾਸ਼ ਬਰਾਮਦ ਹੋਈ ਹੈ। ਮ੍ਰਿਤਕਾ ਦੀ ਪਛਾਣ ਨਿਕਿਤਾ ਗੋੜੀਸ਼ਾਲਾ ਦੇ ਵਜੋਂ ਹੋਈ ਹੈ, ਜੋ ਕਿ ਐਲੀਕੋਟ ਸਿਟੀ ਦੀ ਰਹਿਣ ਵਾਲੀ ਸੀ। ਪੁਲਿਸ ਨੂੰ ਸ਼ੱਕ ਹੈ ਕਿ ਨਿਕਿਤਾ ਦਾ ਕਤਲ ਉਸਦੇ ਸਾਬਕਾ ਪ੍ਰੇਮੀ ਅਰਜੁਨ ਸ਼ਰਮਾ ਨੇ ਕੀਤਾ ਹੈ, ਜੋ ਵਾਰਦਾਤ ਤੋਂ ਬਾਅਦ ਭਾਰਤ ਫਰਾਰ ਹੋ ਗਿਆ ਤੇ ਹਾਵਰਡ ਕਾਉਂਟੀ ਪੁਲਿਸ ਅਨੁਸਾਰ ਨਿਕਿਤਾ 2 ਜਨਵਰੀ ਤੋਂ ਲਾਪਤਾ ਸੀਗੀ। ਪੁਲਿਸ ਨੇ ਐਤਵਾਰ ਨੂੰ ਦੱਸਿਆ ਕਿ ਉਸ ਦੀ ਲਾਸ਼ ਕੋਲੰਬੀਆ ਸਥਿਤ ਉਸਦੇ ਸਾਬਕਾ ਪ੍ਰੇਮੀ ਅਰਜੁਨ ਸ਼ਰਮਾ ਦੇ ਅਪਾਰਟਮੈਂਟ ਦੇ ਵਿੱਚੋਂ ਬਰਾਮਦ ਹੋਈ ਹੈ।
ਮੁੱਢਲੀ ਜਾਂਚ ਦੇ ਵਿੱਚੋਂ ਸਾਹਮਣੇ ਆਇਆ ਹੈ ਕਿ ਸਰੀਰ ਉੱਤੇ ਚਾਕੂ ਦੇ ਜ਼ਖਮ ਸਨ ਅਤੇ ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਨਿਕਿਤਾ ਦਾ ਕਤਲ 31 ਦਸੰਬਰ ਦੀ ਸ਼ਾਮ ਨੂੰ ਕਰੀਬ 7 ਵਜੇ ਕੀਤਾ ਗਿਆ ਸੀ।
America ਦੇ ਮੈਰੀਲੈਂਡ ਰਾਜ ਤੋਂ ਇੱਕ ਹੈਰਾਨ ਕਰਨ ਵਾਲਾ ਅਪਰਾਧ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ 27 ਸਾਲਾ ਭਾਰਤੀ ਡਾਕਟਰ ਦਾ ਉਸਦੇ ਪ੍ਰੇਮੀ ਦੁਆਰਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਉਸ ਨੂੰ ਚਾਕੂ ਮਾਰ ਕੇ ਮਾਰਨ ਤੋਂ ਬਾਅਦ ਦੋਸ਼ੀ, ਜਿਸ ਦੀ ਪਛਾਣ ਅਰਜੁਨ ਸ਼ਰਮਾ ਦੇ ਵਜੋਂ ਹੋਈ ਹੈ, ਉਸਨੇ ਮ੍ਰਿਤਕ ਨਿਕਿਤਾ ਗੋਦੀਸ਼ਾਲਾ ਦੀ ਲਾਸ਼ ਨੂੰ ਆਪਣੇ ਘਰ ਦੇ ਵਿੱਚ ਲੁਕਾ ਲਿਆ। ਪੁਲਿਸ ਕੋਲ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ ਗਈ ਅਤੇ ਫਿਰ ਘੰਟਿਆਂ ਦੇ ਅੰਦਰ ਹੀ ਜਹਾਜ਼ ਰਾਹੀਂ ਭਾਰਤ ਭੱਜ ਗਿਆ। ਮ੍ਰਿਤਕ 31 ਦਸੰਬਰ ਨਵੇਂ ਸਾਲ ਦੀ ਸ਼ਾਮ ਤੋਂ ਲਾਪਤਾ ਸੀਗਾ ਤੇ 2 ਜਨਵਰੀ ਨੂੰ ਅਰਜੁਨ ਸ਼ਰਮਾ ਖੁਦ ਪੁਲਿਸ ਸਟੇਸ਼ਨ ਗਿਆ ਅਤੇ ਨਿਕਿਤਾ ਦੇ ਲਈ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ। ਉਸਨੇ ਪੁਲਿਸ ਨੂੰ ਦੱਸਿਆ ਕਿ ਨਿਕਿਤਾ ਨੂੰ ਆਖਰੀ ਵਾਰ ਕੋਲੰਬੀਆ ਦੇ ਵਿੱਚ ਉਸਦੇ ਅਪਾਰਟਮੈਂਟ ਦੇ ਵਿੱਚ ਵੇਖਿਆ ਗਿਆ ਸੀ। ਹਾਲਾਂਕਿ ਰਿਪੋਰਟ ਦਰਜ ਕਰਨ ਤੋਂ ਥੋੜੀ ਦੇਰ ਬਾਅਦ ਹੀ ਅਰਜੁਨ America ਤੋਂ ਭਾਰਤ ਦੇ ਲਈ ਇੱਕ ਫਲਾਈਟ ਵਿੱਚ ਸਵਾਰ ਹੋ ਗਿਆ ਤੇ ਫਰਾਰ ਹੋ ਗਿਆ। 3 ਜਨਵਰੀ ਨੂੰ ਹਾਵਰਡ ਕਾਉਂਟੀ ਪੁਲਿਸ ਨੂੰ ਅਰਜੁਨ ਦੇ ਅਪਾਰਟਮੈਂਟ ਦੇ ਵਿੱਚ ਨਿਕਿਤਾ ਦੀ ਲਾਸ਼ ਮਿਲੀ, ਜਿਸ ਉੱਤੇ ਕਈ ਚਾਕੂਆਂ ਦੇ ਜ਼ਖਮ ਵੀ ਨੇ। ਪੁਲਿਸ ਨੂੰ ਸ਼ੱਕ ਹੈ ਕਿ 31 ਦਸੰਬਰ ਨੂੰ ਸ਼ਾਮ 7 ਵਜੇ ਦੇ ਕਰੀਬ ਉਸ ਦੀ ਹੱਤਿਆ ਕੀਤੀ ਗਈ ਸੀ। ਝੂਠੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਨ ਤੋਂ ਪਹਿਲਾਂ ਅਰਜੁਨ 2 ਦਿਨ ਲਾਸ਼ ਦੇ ਨਾਲ ਅਪਾਰਟਮੈਂਟ ਦੇ ਵਿੱਚ ਰਿਹਾ। ਅਰਜੁਨ ਸ਼ਰਮਾ ਦੇ ਲਈ ਪਹਿਲੀ ਅਤੇ ਦੂਜੀ ਡਿਗਰੀ ਕਤਲ ਦੇ ਲਈ ਇੱਕ ਅਮਰੀਕੀ ਵਾਰੰਟ ਵੀ ਜਾਰੀ ਕਰ ਦਿੱਤਾ ਗਿਆ ਹੈ ਅਤੇ ਅਮਰੀਕੀ ਅਧਿਕਾਰੀ ਉਸ ਨੂੰ ਫੜਨ ਦੇ ਲਈ ਸੰਘੀ ਏਜੰਸੀਆਂ ਅਤੇ ਭਾਰਤ ਸਰਕਾਰ ਦੇ ਨਾਲ ਵੀ ਕੰਮ ਕਰ ਰਹੇ ਨੇ। ਐਲੀਕੋਟ ਸਿਟੀ, ਮੈਰੀਲੈਂਡ ਦੇ ਵਿੱਚ ਰਹਿਣ ਵਾਲੀ ਭਾਰਤੀ ਮੂਲ ਦੀ ਸਿਹਤ ਸੰਭਾਲ ਅਤੇ ਡੇਟਾ ਵਿਸ਼ਲੇਸ਼ਣ ਪੇਸ਼ੇਵਰ ਨਿਕਿਤਾ ਦਾ ਇੱਕ ਮਾਮਲਾ ਹੈ, ਜਿਸ ਦੀ ਭਾਰਤੀ ਦੂਤਾਵਾਸ ਦੁਆਰਾ ਪਾਲਣਾ ਕੀਤੀ ਜਾ ਰਹੀ ਹੈ, ਜਿਸ ਨੇ ਉਸਦੇ ਪਰਿਵਾਰ ਨੂੰ ਪੂਰਾ ਸਮਰਥਨ ਦੇਣ ਦਾ ਵੀ ਵਾਅਦਾ ਕੀਤਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. America ਦੇ ਮੈਰੀਲੈਂਡ ਸੂਬੇ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਪਿਛਲੇ ਹਫ਼ਤੇ ਤੋਂ ਲਾਪਤਾ 27 ਸਾਲਾ ਭਾਰਤੀ ਮੂਲ ਦੀ ਕੁੜੀ ਦੀ ਲਾਸ਼ ਬਰਾਮਦ ਹੋਈ ਹੈ। ਮ੍ਰਿਤਕਾ ਦੀ ਪਛਾਣ ਨਿਕਿਤਾ ਗੋੜੀਸ਼ਾਲਾ ਦੇ ਵਜੋਂ ਹੋਈ ਹੈ, ਜੋ ਕਿ ਐਲੀਕੋਟ ਸਿਟੀ ਦੀ ਰਹਿਣ ਵਾਲੀ ਸੀ। ਪੁਲਿਸ ਨੂੰ ਸ਼ੱਕ ਹੈ ਕਿ ਨਿਕਿਤਾ ਦਾ ਕਤਲ ਉਸਦੇ ਸਾਬਕਾ ਪ੍ਰੇਮੀ ਅਰਜੁਨ ਸ਼ਰਮਾ ਨੇ ਕੀਤਾ ਹੈ, ਜੋ ਵਾਰਦਾਤ ਤੋਂ ਬਾਅਦ ਭਾਰਤ ਫਰਾਰ ਹੋ ਗਿਆ ਤੇ ਹਾਵਰਡ ਕਾਉਂਟੀ ਪੁਲਿਸ ਅਨੁਸਾਰ ਨਿਕਿਤਾ 2 ਜਨਵਰੀ ਤੋਂ ਲਾਪਤਾ ਸੀਗੀ। ਪੁਲਿਸ ਨੇ ਐਤਵਾਰ ਨੂੰ ਦੱਸਿਆ ਕਿ ਉਸ ਦੀ ਲਾਸ਼ ਕੋਲੰਬੀਆ ਸਥਿਤ ਉਸਦੇ ਸਾਬਕਾ ਪ੍ਰੇਮੀ ਅਰਜੁਨ ਸ਼ਰਮਾ ਦੇ ਅਪਾਰਟਮੈਂਟ ਦੇ ਵਿੱਚੋਂ ਬਰਾਮਦ ਹੋਈ ਹੈ। ਮੁੱਢਲੀ ਜਾਂਚ ਦੇ ਵਿੱਚੋਂ ਸਾਹਮਣੇ ਆਇਆ ਹੈ ਕਿ ਸਰੀਰ ਉੱਤੇ ਚਾਕੂ ਦੇ ਜ਼ਖਮ ਸਨ ਅਤੇ ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਨਿਕਿਤਾ ਦਾ ਕਤਲ 31 ਦਸੰਬਰ ਦੀ ਸ਼ਾਮ ਨੂੰ ਕਰੀਬ 7 ਵਜੇ ਕੀਤਾ ਗਿਆ ਸੀ।
America ਦੇ ਮੈਰੀਲੈਂਡ ਰਾਜ ਤੋਂ ਇੱਕ ਹੈਰਾਨ ਕਰਨ ਵਾਲਾ ਅਪਰਾਧ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ 27 ਸਾਲਾ ਭਾਰਤੀ ਡਾਕਟਰ ਦਾ ਉਸਦੇ ਪ੍ਰੇਮੀ ਦੁਆਰਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਉਸ ਨੂੰ ਚਾਕੂ ਮਾਰ ਕੇ ਮਾਰਨ ਤੋਂ ਬਾਅਦ ਦੋਸ਼ੀ, ਜਿਸ ਦੀ ਪਛਾਣ ਅਰਜੁਨ ਸ਼ਰਮਾ ਦੇ ਵਜੋਂ ਹੋਈ ਹੈ, ਉਸਨੇ ਮ੍ਰਿਤਕ ਨਿਕਿਤਾ ਗੋਦੀਸ਼ਾਲਾ ਦੀ ਲਾਸ਼ ਨੂੰ ਆਪਣੇ ਘਰ ਦੇ ਵਿੱਚ ਲੁਕਾ ਲਿਆ। ਪੁਲਿਸ ਕੋਲ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ ਗਈ ਅਤੇ ਫਿਰ ਘੰਟਿਆਂ ਦੇ ਅੰਦਰ ਹੀ ਜਹਾਜ਼ ਰਾਹੀਂ ਭਾਰਤ ਭੱਜ ਗਿਆ।
ਮ੍ਰਿਤਕ 31 ਦਸੰਬਰ ਨਵੇਂ ਸਾਲ ਦੀ ਸ਼ਾਮ ਤੋਂ ਲਾਪਤਾ ਸੀਗਾ ਤੇ 2 ਜਨਵਰੀ ਨੂੰ ਅਰਜੁਨ ਸ਼ਰਮਾ ਖੁਦ ਪੁਲਿਸ ਸਟੇਸ਼ਨ ਗਿਆ ਅਤੇ ਨਿਕਿਤਾ ਦੇ ਲਈ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ। ਉਸਨੇ ਪੁਲਿਸ ਨੂੰ ਦੱਸਿਆ ਕਿ ਨਿਕਿਤਾ ਨੂੰ ਆਖਰੀ ਵਾਰ ਕੋਲੰਬੀਆ ਦੇ ਵਿੱਚ ਉਸਦੇ ਅਪਾਰਟਮੈਂਟ ਦੇ ਵਿੱਚ ਵੇਖਿਆ ਗਿਆ ਸੀ। ਹਾਲਾਂਕਿ ਰਿਪੋਰਟ ਦਰਜ ਕਰਨ ਤੋਂ ਥੋੜੀ ਦੇਰ ਬਾਅਦ ਹੀ ਅਰਜੁਨ America ਤੋਂ ਭਾਰਤ ਦੇ ਲਈ ਇੱਕ ਫਲਾਈਟ ਵਿੱਚ ਸਵਾਰ ਹੋ ਗਿਆ ਤੇ ਫਰਾਰ ਹੋ ਗਿਆ। 3 ਜਨਵਰੀ ਨੂੰ ਹਾਵਰਡ ਕਾਉਂਟੀ ਪੁਲਿਸ ਨੂੰ ਅਰਜੁਨ ਦੇ ਅਪਾਰਟਮੈਂਟ ਦੇ ਵਿੱਚ ਨਿਕਿਤਾ ਦੀ ਲਾਸ਼ ਮਿਲੀ, ਜਿਸ ਉੱਤੇ ਕਈ ਚਾਕੂਆਂ ਦੇ ਜ਼ਖਮ ਵੀ ਨੇ। ਪੁਲਿਸ ਨੂੰ ਸ਼ੱਕ ਹੈ ਕਿ 31 ਦਸੰਬਰ ਨੂੰ ਸ਼ਾਮ 7 ਵਜੇ ਦੇ ਕਰੀਬ ਉਸ ਦੀ ਹੱਤਿਆ ਕੀਤੀ ਗਈ ਸੀ। ਝੂਠੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਨ ਤੋਂ ਪਹਿਲਾਂ ਅਰਜੁਨ 2 ਦਿਨ ਲਾਸ਼ ਦੇ ਨਾਲ ਅਪਾਰਟਮੈਂਟ ਦੇ ਵਿੱਚ ਰਿਹਾ। ਅਰਜੁਨ ਸ਼ਰਮਾ ਦੇ ਲਈ ਪਹਿਲੀ ਅਤੇ ਦੂਜੀ ਡਿਗਰੀ ਕਤਲ ਦੇ ਲਈ ਇੱਕ ਅਮਰੀਕੀ ਵਾਰੰਟ ਵੀ ਜਾਰੀ ਕਰ ਦਿੱਤਾ ਗਿਆ ਹੈ ਅਤੇ ਅਮਰੀਕੀ ਅਧਿਕਾਰੀ ਉਸ ਨੂੰ ਫੜਨ ਦੇ ਲਈ ਸੰਘੀ ਏਜੰਸੀਆਂ ਅਤੇ ਭਾਰਤ ਸਰਕਾਰ ਦੇ ਨਾਲ ਵੀ ਕੰਮ ਕਰ ਰਹੇ ਨੇ। ਐਲੀਕੋਟ ਸਿਟੀ, ਮੈਰੀਲੈਂਡ ਦੇ ਵਿੱਚ ਰਹਿਣ ਵਾਲੀ ਭਾਰਤੀ ਮੂਲ ਦੀ ਸਿਹਤ ਸੰਭਾਲ ਅਤੇ ਡੇਟਾ ਵਿਸ਼ਲੇਸ਼ਣ ਪੇਸ਼ੇਵਰ ਨਿਕਿਤਾ ਦਾ ਇੱਕ ਮਾਮਲਾ ਹੈ, ਜਿਸ ਦੀ ਭਾਰਤੀ ਦੂਤਾਵਾਸ ਦੁਆਰਾ ਪਾਲਣਾ ਕੀਤੀ ਜਾ ਰਹੀ ਹੈ, ਜਿਸ ਨੇ ਉਸਦੇ ਪਰਿਵਾਰ ਨੂੰ ਪੂਰਾ ਸਮਰਥਨ ਦੇਣ ਦਾ ਵੀ ਵਾਅਦਾ ਕੀਤਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. America ਦੇ ਮੈਰੀਲੈਂਡ ਸੂਬੇ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਪਿਛਲੇ ਹਫ਼ਤੇ ਤੋਂ ਲਾਪਤਾ 27 ਸਾਲਾ ਭਾਰਤੀ ਮੂਲ ਦੀ ਕੁੜੀ ਦੀ ਲਾਸ਼ ਬਰਾਮਦ ਹੋਈ ਹੈ। ਮ੍ਰਿਤਕਾ ਦੀ ਪਛਾਣ ਨਿਕਿਤਾ ਗੋੜੀਸ਼ਾਲਾ ਦੇ ਵਜੋਂ ਹੋਈ ਹੈ, ਜੋ ਕਿ ਐਲੀਕੋਟ ਸਿਟੀ ਦੀ ਰਹਿਣ ਵਾਲੀ ਸੀ। ਪੁਲਿਸ ਨੂੰ ਸ਼ੱਕ ਹੈ ਕਿ ਨਿਕਿਤਾ ਦਾ ਕਤਲ ਉਸਦੇ ਸਾਬਕਾ ਪ੍ਰੇਮੀ ਅਰਜੁਨ ਸ਼ਰਮਾ ਨੇ ਕੀਤਾ ਹੈ, ਜੋ ਵਾਰਦਾਤ ਤੋਂ ਬਾਅਦ ਭਾਰਤ ਫਰਾਰ ਹੋ ਗਿਆ ਤੇ ਹਾਵਰਡ ਕਾਉਂਟੀ ਪੁਲਿਸ ਅਨੁਸਾਰ ਨਿਕਿਤਾ 2 ਜਨਵਰੀ ਤੋਂ ਲਾਪਤਾ ਸੀਗੀ। ਪੁਲਿਸ ਨੇ ਐਤਵਾਰ ਨੂੰ ਦੱਸਿਆ ਕਿ ਉਸ ਦੀ ਲਾਸ਼ ਕੋਲੰਬੀਆ ਸਥਿਤ ਉਸਦੇ ਸਾਬਕਾ ਪ੍ਰੇਮੀ ਅਰਜੁਨ ਸ਼ਰਮਾ ਦੇ ਅਪਾਰਟਮੈਂਟ ਦੇ ਵਿੱਚੋਂ ਬਰਾਮਦ ਹੋਈ ਹੈ। ਮੁੱਢਲੀ ਜਾਂਚ ਦੇ ਵਿੱਚੋਂ ਸਾਹਮਣੇ ਆਇਆ ਹੈ ਕਿ ਸਰੀਰ ਉੱਤੇ ਚਾਕੂ ਦੇ ਜ਼ਖਮ ਸਨ ਅਤੇ ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਨਿਕਿਤਾ ਦਾ ਕਤਲ 31 ਦਸੰਬਰ ਦੀ ਸ਼ਾਮ ਨੂੰ ਕਰੀਬ 7 ਵਜੇ ਕੀਤਾ ਗਿਆ ਸੀ।
America ਦੇ ਮੈਰੀਲੈਂਡ ਰਾਜ ਤੋਂ ਇੱਕ ਹੈਰਾਨ ਕਰਨ ਵਾਲਾ ਅਪਰਾਧ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ 27 ਸਾਲਾ ਭਾਰਤੀ ਡਾਕਟਰ ਦਾ ਉਸਦੇ ਪ੍ਰੇਮੀ ਦੁਆਰਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਉਸ ਨੂੰ ਚਾਕੂ ਮਾਰ ਕੇ ਮਾਰਨ ਤੋਂ ਬਾਅਦ ਦੋਸ਼ੀ, ਜਿਸ ਦੀ ਪਛਾਣ ਅਰਜੁਨ ਸ਼ਰਮਾ ਦੇ ਵਜੋਂ ਹੋਈ ਹੈ, ਉਸਨੇ ਮ੍ਰਿਤਕ ਨਿਕਿਤਾ ਗੋਦੀਸ਼ਾਲਾ ਦੀ ਲਾਸ਼ ਨੂੰ ਆਪਣੇ ਘਰ ਦੇ ਵਿੱਚ ਲੁਕਾ ਲਿਆ। ਪੁਲਿਸ ਕੋਲ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ ਗਈ ਅਤੇ ਫਿਰ ਘੰਟਿਆਂ ਦੇ ਅੰਦਰ ਹੀ ਜਹਾਜ਼ ਰਾਹੀਂ ਭਾਰਤ ਭੱਜ ਗਿਆ। ਮ੍ਰਿਤਕ 31 ਦਸੰਬਰ ਨਵੇਂ ਸਾਲ ਦੀ ਸ਼ਾਮ ਤੋਂ ਲਾਪਤਾ ਸੀਗਾ ਤੇ 2 ਜਨਵਰੀ ਨੂੰ ਅਰਜੁਨ ਸ਼ਰਮਾ ਖੁਦ ਪੁਲਿਸ ਸਟੇਸ਼ਨ ਗਿਆ ਅਤੇ ਨਿਕਿਤਾ ਦੇ ਲਈ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ। ਉਸਨੇ ਪੁਲਿਸ ਨੂੰ ਦੱਸਿਆ ਕਿ ਨਿਕਿਤਾ ਨੂੰ ਆਖਰੀ ਵਾਰ ਕੋਲੰਬੀਆ ਦੇ ਵਿੱਚ ਉਸਦੇ ਅਪਾਰਟਮੈਂਟ ਦੇ ਵਿੱਚ ਵੇਖਿਆ ਗਿਆ ਸੀ। ਹਾਲਾਂਕਿ ਰਿਪੋਰਟ ਦਰਜ ਕਰਨ ਤੋਂ ਥੋੜੀ ਦੇਰ ਬਾਅਦ ਹੀ ਅਰਜੁਨ America ਤੋਂ ਭਾਰਤ ਦੇ ਲਈ ਇੱਕ ਫਲਾਈਟ ਵਿੱਚ ਸਵਾਰ ਹੋ ਗਿਆ ਤੇ ਫਰਾਰ ਹੋ ਗਿਆ। 3 ਜਨਵਰੀ ਨੂੰ ਹਾਵਰਡ ਕਾਉਂਟੀ ਪੁਲਿਸ ਨੂੰ ਅਰਜੁਨ ਦੇ ਅਪਾਰਟਮੈਂਟ ਦੇ ਵਿੱਚ ਨਿਕਿਤਾ ਦੀ ਲਾਸ਼ ਮਿਲੀ, ਜਿਸ ਉੱਤੇ ਕਈ ਚਾਕੂਆਂ ਦੇ ਜ਼ਖਮ ਵੀ ਨੇ। ਪੁਲਿਸ ਨੂੰ ਸ਼ੱਕ ਹੈ ਕਿ 31 ਦਸੰਬਰ ਨੂੰ ਸ਼ਾਮ 7 ਵਜੇ ਦੇ ਕਰੀਬ ਉਸ ਦੀ ਹੱਤਿਆ ਕੀਤੀ ਗਈ ਸੀ।
ਝੂਠੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਨ ਤੋਂ ਪਹਿਲਾਂ ਅਰਜੁਨ 2 ਦਿਨ ਲਾਸ਼ ਦੇ ਨਾਲ ਅਪਾਰਟਮੈਂਟ ਦੇ ਵਿੱਚ ਰਿਹਾ। ਅਰਜੁਨ ਸ਼ਰਮਾ ਦੇ ਲਈ ਪਹਿਲੀ ਅਤੇ ਦੂਜੀ ਡਿਗਰੀ ਕਤਲ ਦੇ ਲਈ ਇੱਕ ਅਮਰੀਕੀ ਵਾਰੰਟ ਵੀ ਜਾਰੀ ਕਰ ਦਿੱਤਾ ਗਿਆ ਹੈ ਅਤੇ ਅਮਰੀਕੀ ਅਧਿਕਾਰੀ ਉਸ ਨੂੰ ਫੜਨ ਦੇ ਲਈ ਸੰਘੀ ਏਜੰਸੀਆਂ ਅਤੇ ਭਾਰਤ ਸਰਕਾਰ ਦੇ ਨਾਲ ਵੀ ਕੰਮ ਕਰ ਰਹੇ ਨੇ। ਐਲੀਕੋਟ ਸਿਟੀ, ਮੈਰੀਲੈਂਡ ਦੇ ਵਿੱਚ ਰਹਿਣ ਵਾਲੀ ਭਾਰਤੀ ਮੂਲ ਦੀ ਸਿਹਤ ਸੰਭਾਲ ਅਤੇ ਡੇਟਾ ਵਿਸ਼ਲੇਸ਼ਣ ਪੇਸ਼ੇਵਰ ਨਿਕਿਤਾ ਦਾ ਇੱਕ ਮਾਮਲਾ ਹੈ, ਜਿਸ ਦੀ ਭਾਰਤੀ ਦੂਤਾਵਾਸ ਦੁਆਰਾ ਪਾਲਣਾ ਕੀਤੀ ਜਾ ਰਹੀ ਹੈ, ਜਿਸ ਨੇ ਉਸਦੇ ਪਰਿਵਾਰ ਨੂੰ ਪੂਰਾ ਸਮਰਥਨ ਦੇਣ ਦਾ ਵੀ ਵਾਅਦਾ ਕੀਤਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।